ਲੋਈਆਂ ਸਾੜੀ ਜੀ ਸ਼ਾਹਪੁਰੇ ਜ਼ਿਲ੍ਹਾ ਜਲੰਧਰ ਵਿੱਚ 14 ਸਤ 2025 ਨੂੰ ਹਰਜੀਤ ਕੌਰ ਪਤਨੀ ਕੁਲਵਿੰਦਰ ਸਿੰਘ ਵਾਸੀ ਕਨਾਲਪੁਰ ਨੂੰ ਲੋਈਆਂ ਲੋਈਆਂ ਤੋਂ ਮਖਰੂਰ ਤੇ ਅਨਨੋਨ ਵਿਅਕਤੀ ਵੱਲੋਂ ਦਾ ਕਤਲ ਕਰ ਦਿੱਤਾ ਸੀ ਐਸੇ ਅਨੇਕ ਕਤਲ ਨੂੰ ਸਮਝਾਉਣ ਵਿੱਚ ਲੋਈਆਂ ਆਪਣੀ ਸੋਨਾ ਸਫਤਾਸ ਕੀਤੀ ਗਈ ਹੈ ਵਾਕਿਆ ਇਹ ਸੀ ਕਿ ਹਰਜੀਤ ਕੌਰ ਜੋ ਲੋਈਆਂ ਦੇ ਰਹਿਣ ਵਾਲੀ ਸੀਗੀ ਪਤਰੀ ਸਾਤੂ ਸਿੰਘ ਵਾਸੀ ਪਿੰਡ ਤਰਨਾ ਜੋ ਆਪਣੇ ਪਰਿਵਾਰ ਸਮੇਤ ਗੁਣਾਨਕਰੋਨੀ ਚ ਪਿਛਲੇ ਸਾਲਾਂ ਤੋਂ ਰਹਿ ਰਿਸੀ ਤੇ ਦਾਪਤੀ ਇਹ ਜਿਹੜਾ ਕਲੰਦਰ ਸਿੰਘ ਆ ਉਹ ਵਿਦੇਸ਼ ਜਿਹੜਾ ਫਰਾਂਸ ਵਿੱਚ ਰਹਿੰਦਾ ਸੀਗਾ ਤੇ 14 ਤਰੀਕ ਨੂੰ ਦੁਪਹਿਰ ਦੇ ਸਮੇਂ ਇਹ ਆਪਣੀ ਐਕਟਵਾ ਤੇ ਆਪਣੇ ਕੱਪੜੇ ਲੈਣ ਲਈ ਨੇੜਲੇ ਪਿੰਡ ਜਿਹੜੀ ਜਾ ਰਹੀ ਸੀ ਤੇ ਉਹਦੇ ਵਾਰਸ ਨੂੰ ਪਤਾ ਲੱਗਿਆ ਕਿ ਉਹ ਘਰ ਨਹੀਂ ਆਇਆ ਤੇ ਜਦੋਂ ਜਾ ਕੇ ਦੇਖਿਆ ਕਿ ਲੋਹਿਆਂ ਤੋਂ ਮੱਖੋ ਜੀਟੀ ਰੋਡ ਮਾਨ ਘੱਡੇ ਦੇ ਸਾਹਮਣੇ ਖਤਾਨਾ ਚੌਂ ਦੀ ਡੈਡ ਬੋਡੀ ਜਿਹੜੀ ਉੱਥੇ ਪਈ ਸੀ ਖੁਲੋਂ ਲਾ ਲਥਰਥ ਹੋਈ ਤੇ ਜਿੱਦੇ ਗੱਲ ਵਿੱਚ ਬਹੁਤ ਇਤਿਹਾਸ ਜਿਹੜੇ ਡੂੰਗੇ ਜਖਮ ਸਿੰਘ ਦੇ ਜੋ ਮੌਕੇ ਤੇ ਪੁਲਿਸ ਵੱਲੋਂ ਮਕਦਮਾ ਦਰਜ ਕਰਕੇ ਉਹਦਾ ਪੋਸਟਮਾਰਟਮ ਕਰਾਇਆ ਗਿਆ ਅਤੇ ਇਸ ਕੇਸ ਦੀ ਢੁਗਾਈ ਨਾਲ ਪੜਤਾਲ ਕੀਤੀ ਗਈ ਤੇ ਮੰਨੋਗੇ ਐਸਐਸਪੀ ਸਰਵਿੰਦਰ ਸਿੰਘ ਤੇ ਐਸਪੀ ਸਰਵਜੀਤ ਰਾਏ ਇਨਵੈਸਟੀਗੇਸ਼ਨ ਜਿਲ੍ਹਾ ਜੰਧਰਾ ਜੱਤੀ ਜੀ ਰੈਨਵਾਇਟ ਤੇ ਇਹ ਦੱਤ ਸਾਹਮਣੇ ਹੈ ਕਿ ਜਿਹੜੀ ਅਜੀਤ ਕੌਰ ਹੈ ਇਹਦੀ ਸੈਕੰਡ ਮੈਰੇਜ ਹੋਈ ਸੀ ਕੁਲਵਿੰਦਰ ਸਿੰਘ ਜਿਲ੍ਹਾ ਫਿਰੋਜ਼ਪੁਰ ਚ ਤੇ ਪਹਿਲੇ ਡਾਈਵੋਰਸ ਸੀ ਤੇ ਇਹਦਾ ਪਤੀ ਜਿਹੜਾ ਕੁਲਵਿੰਦਰ ਸਿੰਘ ਆ ਉਹ ਵੀ ਡਾਈਵੋਰਸ ਸੀਗਾ ਤੇ ਵਿਰੁੱਧਾ ਸਮੇ ਉਹ ਫਰਾਂਸ ਤੇ ਰਹਿ ਰਹੇ ਆ ਤੇ ਉਹ ਵੀ ਜਦੋਂ ਮੈਰੇ ਸੈਕੰਡ ਮੈਰਿਜ ਹੋਈ ਤੇ ਉਸ ਤੋਂ ਬਾਅਦ ਉੱਥੋਂ ਆਪਣੇ ਫਰੋਹਲਪੁਰ ਤੋਂ ਛੱਡ ਕੇ ਇੱਕ ਨਾਣਕ ਕਲਾਉਂਦੇ ਲੋਈਆਂ ਚ ਇੱਕ ਨਵਖਰਾ ਮਕਾਨ ਬਣਾ ਲਿਆ ਸੀਗਾ ਤੇ ਆਪਣੀ ਲੜਕੀ ਸਵੇਤ ਇੱਥੇ ਰਹਿ ਰਹੇ ਸੀਗੇ ਤੇ ਜਦੋਂ ਇਹ ਕਤਲ ਹੁੰਦਾ ਤੇ ਉਸ ਤੋਂ ਬਾਅਦ ਇਹ ਪਤਾ ਚੱਲਦਾ ਹੈ ਕਿ ਜਿਹੜੀ ਅਜੀਤ ਕੌਰ ਇਹਦੀ ਸੈਕੰਡ ਮੈਰਿਜ ਹੋਣ ਤੋਂ ਪਹਿਲਾਂ ਇਸ ਦਾ ਇੱਕ ਦੂਰ ਦਾ ਰਿਸ਼ਤੇਦਾਰੀ ਚੋਂ ਦਲਬੀਰ ਸਿੰਘ ਔਰ ਸੋਨੂ ਪੁੱਤਰ ਨਰਵੈਰ ਸਿੰਘ ਵਾਸੀ ਪਿੰਡ ਦਬੂਲੀਆਂ ਥਾਣਾ ਪੱਤੂ ਟੇਲਾ ਜ਼ਿਲ੍ਹਾ ਕੂਰਥਲਾ ਉਹਦੇ ਨਾਲ ਇਹ ਹੋਈ ਸੀ ਪਰੰਤੂ ਉਹਦੇ ਨਾਲ ਸ਼ਾਦੀ ਨਹੀਂ ਹੋ ਸਕੀ ਕੁਲਵਿੰਦਰ ਸਿੰਘ ਨਾਲ ਹੋਗੀ ਤੇ ਉਸ ਦਿਨ ਤੋਂ ਕੁਲਵਿੰਦਰ ਜਿਹੜੀ ਸੀਗੀ ਹਰਜੀਤ ਕੌਰ ਮਰਤਕ ਤੇ ਦੋਸ਼ੀ ਦਲਵੀਰ ਸਿੰਘ ਆ ਇਹਨਾਂ ਦੇ ਆਪਸੀ ਜਿਹੜੇ ਆ ਨਿਯਰਤਵਾਤੀ ਗਈ ਤੇ ਜੋ ਹੁਣ ਤੱਕ ਇਹ ਇੱਕ ਦੂਜੇ ਨੂੰ ਮਿਲਦੇ ਰਹੇ ਹਾਲਾਤ ਇਹ ਪੈਦਾ ਹੋ ਗਏ ਕਿ ਕਲੋਂ ਜਿਹੜੀ ਹਰਜੀਤ ਕੌਰ ਉਹ ਦਲਵੀਰ ਸਿੰਘ ਤੇ ਘਰ ਜਾਣਾ ਚਾਹੁੰਦੀ ਸੀ ਤੇ ਦਲਵੀਰ ਸਿੰਘ ਇਸ ਵੱਲੋਂ ਡਰ ਗਿਆ ਸੀਗਾ ਫਿਰ ਇਸ ਨੇ ਜਦੋਂ ਇਹਨੂੰ ਹਰਜੀਤ ਕੌਰ ਨੇ ਬੁਲਾਇਆ ਤੇ ਦੋਸ਼ੀ ਜਿਹੜਾ ਜਦ ਵੀਰ ਸਿੰਘ ਆਪਣੀ ਬ੍ਰੀਜ਼ਾ ਗੱਡੀ ਲੈ ਕੇ ਇੱਥੇ ਮੌਕਾ ਤੇ ਆਇਆ ਤੇ ਉਸ ਨੂੰ ਬਾਣ ਕੱਡੇ ਦੇ ਨੇੜੇ ਲਾ ਕੇ ਬੁਲਾ ਕੇ ਇਹਨੇ ਉਹਦਾ ਪਹਿਲਾਂ ਕਿੰਨਾ ਗਾਲਾਂ ਕੁੱਟਿਆ ਨਾਲ ਹੀ ਇਹਨੇ ਉਹਦੇ ਆਪਣੀ ਗੱਡੀ ਚੋਂ ਇੱਕ ਤੀਰ ਹਾਰ ਕੱਢ ਕੇ ਉਹਦੇ ਗਲ 'ਚ ਡੂੰਗੇ ਤੇ ਉਹ ਪਹਿਲਾਂ ਥੱਲੇ ਸੁੱਟਿਆ ਤੇ ਫਿਰ ਡੂੰਗੇ ਹਥਿਆਰ ਨਾਲ ਉਹ ਜਿਹੜਾ ਵੈਪਨ ਸੀਗਾ ਉਸ ਵੈਪਨ ਨਾਲ ਇਹ ਗਲਤ ਚੱਕਰ ਕੀਤਾ ਜਿਸ ਦੇ ਨਾਲ ਉਹਦੀ ਮੌਤ ਹੋ ਗਈ। ਇਹ ਦੋਸ਼ੀ ਉਸ ਤੋਂ ਉਸ ਟਾਈਮ ਤੋਂ ਲੈ ਕੇ ਫਰਾਰ ਸੀਗਾ। ਪੁਲਿਸ ਵੱਲੋਂ ਸਾਰੀ ਮੁਸਤੈਦੀ ਨਾਲ ਸਾਲੇ ਤੇ ਤਤਪ੍ਰਤੀਸ਼ ਕਰਕੇ ਇਸ ਿੱਤੇ ਤੇ ਪਹੁੰਚੀ ਦੇ ਦੋਸ਼ੀ ਨੂੰ ਜਿਹੜਾ ਕੱਲ ਉਹ ਗ੍ਰਿਫਤਰ ਕਰ ਲਿਆ ਜੋ ਕੋਲੇ ਜਿਹੜੀ ਮੁੱਖਾਵਾੜ ਦਾ ਵਰਤੀ ਕਿ ਬ੍ਰਿਜਾ ਕਾਰੋਬਾਰ ਆਪਰਾਮ ਕਰ ਲਿਆ ਗਿਆ ਇਹਨੇ ਇੱਕ ਮੋਬਾਈਲ ਜਿਹੜਾ ਵਰਤਿਆ ਸੀ ਮੁਕੇ ਤੇ ਉਹ ਵੀ ਵਰਤ ਲਿਆ ਹੁਣ ਮਿੱਤੇ ਦਾ ਮੋਬਾਈਲ ਤੇ ਜਿਹੜਾ ਵਰਤਿਆ ਹਥਿਆਰੋ ਬਰਾਮਦ ਕਰਨਾ ਬਾਕੀ ਹੈ ਉਹਨੂੰ ਅੱਜ ਮਾਨਯੋਗ ਅਦਾਲਤ 'ਚ ਜੋਸ਼ੀ ਦਰਬੀਰ ਸਿੰਘ ਨੂੰ ਪੇਸ਼ ਕਰਕੇ ਤੇ ਅਗਲੇ ਰਿਮਾਂਡ ਅਸਰ ਕੀਤਾ ਜਾਊਗਾ ਤੇ ਨਾਲ ਹੀ ਜਿਹੜੀ ਹੈ ਅਗਲੀ ਟੁਪਟੀਸ਼ ਮੁਕੰਮਲ ਕੀਤੀ ਜਾਊਗਾ